Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨੋ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਠੇਕੇਦਾਰਾਂ ਦੇ ਆਪਸੀ ਰੰਜਿਸ਼ ਨੂੰ ਲੈ ਕੇ ਅੰਮ੍ਰਿਤਸਰ ਦੇ ਰਾਮਤਲਾਈ ਚੌਕ ਦੇ ਵਿੱਚ ਸ਼ਰਾਬ ਦੇ ਠੇਕੇ ਤੇ ਗੋਲੀਆਂ ਚਲਾਈ ਗਈ। ਦੱਸ ਦਈਏ ਕਿ ਪਿਛਲੇ ਦਿਨੀ ਨੰਗਲੀ ਪਿੰਡ ਦੇ ਵਿੱਚ ਵੀ ਗੋਲੀਆਂ ਚਲਾਈਆਂ ਗਈਆਂ ਸਨ। ਇਸੇ ਰੰਜਿਸ਼ ਦੇ ਚੱਲਦੇ ਇੱਕ ਵਾਰ ਫਿਰ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਪੰਦਰਾਂ ਕੁ ਵੀਹ ਮਿੰਟਾਂ ਬਾਅਦ ਭਾਈ ਇੱਥੇ ਸਾਡੀ ਦੁਕਾਨ ਦੇ ਬਾਹਰ ਥਾਰ ਆਂਦੀ ਆ। ਉਹ ਬੰਦਾ ਆਂਦਾ ਜੀ, ਉਹ ਬੰਦਾ ਅੰਦਰ ਆਂਦਾ, ਮੈਂ ਭਾਜੀ ਪਿੱਛੇ ਬੈਠਾ ਆਪਣੇ ਦਫ਼ਤਰ 'ਚ। ਉਹਦੇ ਵਿੱਚ ਮੁੰਡਾ ਸਾਡਾ ਸਿਮਰ ਹੈ, ਇਹ ਬੈਠਾ ਹੀ ਭਾਜੀ ਕਾਊਂਟਰ ਤੇ। ਦੱਸ ਤੈਨੂੰ ਤੈਨੂੰ ਕੀ ਕਹਿੰਦਾ
ਇੱਥੇ ਆ ਕਾਊਂਟਰ ਤੇ ਖਲੋਤੇ ਆ।
ਪ- ਪਹਿਲੇ ਤੁਸੀਂ ਦੱਸ ਦਿਓ ਪੂਰੀ ਗੱਲ ਆਪਣੀ।
ਇਹ ਭਾਈ ਸਿਮਰ ਬੈਠਾ ਜੀ। ਇਹਨੂੰ ਆਂਦੇ ਜੋ ਇਹਨੇ ਮੈਨੂੰ ਕਿਹਾ, ਇਹਨੇ ਆ ਕੇ ਕਿਹਾ ਜੀ, ਜੋ ਬਾਅਦ ਚ ਗੱਲ ਪਤਾ ਲੱਗੀ ਉਹ 'ਚ ਇਹਨੇ ਅਹ, ਮੁੰਡੇ ਨੇ ਬੋਲਿਆ ਕਿ ਰਿੰਪਲ ਵੀਰ ਦੇ ਖਿਲਾਫ ਪੋਸਟ ਕਿੰਨੇ ਪਾਈ ਆ।
ਅੱਛਾ ਜੀ।
ਇਹਨੇ ਵਿਚਾਰੇ ਨੇ ਕਹਿਤਾ, ਭਾਜੀ ਸਾਨੂੰ ਕੀ ਪਤਾ ਕਿੰਨੇ ਪਾਈ ਹੈ। ਇਹਨੇ ਭਾਈ ਗਾਲਾਂ ਕੱਢੀਆਂ ਤੁਹਾਡੇ ਤੁਹਾਡੀ ਵੀ ਮਾਂ ਭੈਣ ਦੀ ਤੇ ਵੀ ਤੁਹਾਡੇ ਮਾ- ਮਾਲਕਾਂ ਦੇ ਵੀ। ਇਹਨੇ ਕਿਹਾ ਮੈਨੂੰ ਗਾਲਾਂ ਕਿਉਂ ਕੱਢਣ ਦੇ ਜੇ ਭਾਈ? ਉਸ ਤੋਂ ਬਾਅਦ ਉਹਨੇ ਭਾਈ ਗੋਲੀ ਚਲਾਤੀ, ਜਿਹੜੀ ਭਾਜੀ ਇਹ ਇੱਥੇ ਖਲੋਤਾ ਸੀ, ਉਹ ਗੋਲੀ ਉਹ ਨਿਕਲ ਗਈ ਭਾਜੀ। ਉਹ ਤਾਂ ਭਾਜੀ ਜਦੋਂ ਗੋਲੀ ਚੱਲੀ ਆ, ਮੁੰਡਾ ਇੱਕ ਭਾਜੀ ਮੁੰਡਾ ਬਾਹਰ ਸੀ ਆਪਣਾ, ਉਹ ਭਾਜੀ ਭੱਜਾ ਆਇਆ, ਮੈਂ ਅੰਦਰੋਂ ਬਾਹਰ ਨਿਕਲਿਆ ਭਾਜੀ। ਉਹ ਮੇਰੇ ਨਾਲ ਭਾਜੀ ਥੋੜਾ ਹੋਇਆ, ਮੇਰੇ ਵੱਲ ਆਇਆ ਤੇ ਹੱਥੋਂ ਭਾਈ ਇਹਨੇ ਆ ਕੇ ਧੱਕਾ ਮਾਰਿਆ ਭਾਜੀ ਥੱਲੇ, ਇਹ- ਉਹ ਪਿੱਛੇ ਆ ਡਿੱਗ ਪਿਆ ਭਾਜੀ। ਉਹਦਾ ਪਿਸਤੌਲ ਡਿੱਗ ਪਿਆ, ਜਿਹੜੀ ਖੋਲ ਦੀ ਸਾਡੇ ਕੋਲ ਵੀ ਫੋਟੋ ਪਈ ਹੈ ਭਾਜੀ। ਉਹਦਾ ਪਿਸਟਲ ਫੜਿਆ ਸੀ ਭਾਜੀ, ਆਪਣੇ ਪੁਲਿਸ ਮੁਲਾਜ਼ਮ ਨੂੰ ਦੇਤਾ ਭਾਜੀ। ਤੇ ਉੱਤੋਂ ਭਾਜੀ ਫੇਰ ਸਾਡਾ ਵੇਰਦਾ ਰਿਹਾ। ਪੰਦਰਾਂ ਵੀਹ ਮਿੰਟ ਭਾਜੀ ਨਾ ਹੋਈ, ਅਸੀਂ ਸ਼ਟਰ ਬੰਦ ਕਰਤਾ, ਇਹ ਦੋ ਬੰਦਿਆਂ ਨੂੰ ਅੰਦਰ ਡੱਕਤਾ ਭਾਜੀ। ਮੇਰੀ ਪੁਲਿਸ ਨੂੰ ਫੋਨ, ਜਦੋਂ ਪੁਲਿਸ ਆਈ ਹੈ, ਇੱਕ ਬੰਦਾ ਭਾਜੀ ਪਿਛਲੇ ਦਰਵਾਜ਼ੇ ਤੋਂ ਭਾਜੀ ਦਰਵਾਜ਼ਾ ਤੋੜ ਕੇ ਨਿਕਲ ਗਿਆ। ਇੱਕ ਬੰਦਾ ਫੜਿਆ, ਜਿਹੜਾ ਬੰਦਾ ਫੜਿਆ ਭਾਜੀ, ਮੈਂ ਤਾਂ ਕਹਿੰਦਾ ਭਾਜੀ ਉਹਦਾ ਬੈਕਗ੍ਰਾਉਂਡ ਵੀ ਚੈੱਕ ਕੀਤਾ ਜਾਵੇ। ਸੈਨਪੁਰੇ ਚੌਂਕ 'ਚ ਭਾਜੀ ਉਹਦੀ ਦੁਕਾਨ ਆ ਭਾਜੀ, ਤੇ ਕੁਛ ਉਹਨੇ ਕਬਜ਼ੇ ਵੀ ਕੀਤੇ ਹੋਏ ਆ ਭਾਜੀ। ਦੋ ਚੀਜ਼ਾਂ ਚੱਲਣੀਆਂ, ਇੱਕ ਲੈਂਡ ਮਾਫੀਆ, ਇੱਕ ਵਾਈਨ ਮਾਫੀਆ। ਵਾਈਨ ਮਾਫੀਆ ਚਲਾਉਣ ਡਿਆ ਰਿੰਪਲ ਤੇ ਉਹਦੇ ਸਿਰ ਤੇ ਚਲਾਉਣ ਡਿਆ ਭਾਈ ਲੈਂਡ ਮਾਫੀਆ। ਇਹਨੇ ਭਾਈ ਕਈ ਲੋਕਾਂ ਦੇ ਪਰਿਵਾਰ ਵੀ ਇਹਨੇ ਇੱਦਾਂ ਹੀ ਧੱਕੇ ਨਾਲ ਖੋਹੇ ਆ। ਤੇ ਉਹ ਭਾਜੀ ਸ਼ਰਾਬ ਦੇ ਕੰਮ 'ਚ ਕੱਲ੍ਹ ਵੀ ਤੁਸੀਂ ਦੇਖ ਲਓ ਭਾਜੀ, ਲੋਕਾਂ ਨੂੰ ਸ਼ਰੇਆਮ ਗੋਲੀਆਂ ਮਾਰਨ ਡਿਆ। ਇਹਨੂੰ ਸਰਕਾਰੀ ਮੁਲਾਜ਼ਮ ਮਿਲੇ ਆ। ਸਰਕਾਰੀ ਮੁਲਾਜ਼ਮ ਦਾ ਫਰਜ਼ ਹੁੰਦਾ ਕਿ ਭਾਜੀ ਉੱਥੇ ਜੇ ਕੋਈ ਹੁੰਦਾ ਤੇ ਅੱਗੇ ਉਹ ਹੋਏ। ਇਹ ਭਾਜੀ ਪ੍ਰਾਈਵੇਟ ਬੰਦੇ ਦੀ ਗੋਲੀਆਂ ਚਲਾਉਣ ਡਿਆ, ਉੱਤੋਂ ਧਮਕੀਆਂ ਲਾਉਣ ਡਿਆ। ਉੱਤੋਂ ਮੇਰੇ ਕੋਲ ਮੈਸੇਜ ਪਿਆ ਭਾਜੀ, ਪ੍ਰੈਸ ਵਾਲਿਆਂ ਨੂੰ ਕਹਿੰਦੇ ਪਏ ਜੀ ਕਿ ਮੈਂ ਪੈਸੇ ਦਿੱਤੇ ਤੇ ਤੁਸੀਂ ਮੇਰੀ ਖਬਰ ਫੇਰ ਲਾਤੀ। ਉਸੇ ਰੰਜਿਸ਼ ਕਰਕੇ ਭਾਈ ਇਹਨੇ ਮੇਰੇ ਤੇ ਅੱਜ ਗੋਲੀਆਂ ਚਲਵਾਈਆਂ ਭਾਜੀ।
ਕ ਬੰਦੇ ਕੌਣ ਸੀਗੇ?
ਇਹ ਭਾਜੀ ਮੁੰਡਾ ਭਾਜੀ ਇੱਥੋਂ ਬਿੱਲੂ ਬਿੱਲੂ ਕੋਈ ਹੈਗਾ ਭਾਜੀ ਆਪਣਾ ਮਕਬੂਲਪੁਰੇ ਚੌਂਕ ਦਾ।
ਅਨੀਕੇਤ ਅਨੀਕੇਤ ਮੋਬਾਈਲ
ਅੱਛਾ ਜੀ।
ਉਹ ਭਾਜੀ ਆਇਆ, ਥਾਰ ਦੇ ਕੋਲ ਗੱਡੀ ਸੀ ਭਾਜੀ। ਮੈਨੂੰ ਤਾਂ ਪਤਾ ਨਹੀਂ, ਮੈਂ ਪਿੱਛੇ ਬੈਠਾ ਸੀ। ਜੋ ਇਹ ਭਾਜੀ ਦੋ ਜਣੇ ਸੀ ਭਾਜੀ।
ਕਿੰਨੇ ਜਾਣੇ ਸੀ ਟੋਟਲ? ਅਤੇ ਦੋਵਾਂ ਦੇ ਨਾਂ ਕੀ ਕੀ ਹੈਗੇ ਹੈ?
ਭਾਈ ਦੂਜੇ ਦਾ ਮੈਨੂੰ ਨਾਂ ਨਹੀਂ ਪਤਾ, ਇਹਦਾ ਨਾਂ ਬਿੱਲੂ ਭਾਜੀ, ਕਿਉਂਕਿ ਇਹਨੂੰ ਮੈਂ ਜਾਣਦਾ ਵੀ ਆ, ਕਿਉਂਕਿ ਇਹਦੀ ਦੁਕਾਨ ਸਾਡੇ ਲਾਗੇ ਹੈ ਭਾਜੀ ਇੱਥੇ।
ਅਨੀ ਅਨੀਕੇਤ ਮੋਬਾਈਲ ਸਟੋਰ ਆ ਉਹਦਾ।
ਕਿੰਨੀਆਂ ਗੋਲੀਆਂ ਚਲਾਈਆਂ ਜੀ?
ਹਾਂਜੀ
ਅਨੀਕੇਤ mobile store.
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਭਾਜੀ, ਇੱਕੋ ਫਾਇਰ ਚੱਲਿਆ ਤਾਂ ਭਾਜੀ।
ਅੱਛਾ ਜੀ।
ਜਦੋਂ ਧੱਕਾ ਵੱਜਿਆ ਇਹਦਾ ਪਿਸਤੌਲ ਥੱਲੇ ਡਿੱਗ ਪਿਆ ਭਾਜੀ। ਜਦੋਂ ਪਿਸਤੌਲ ਡਿੱਗਿਆ, ਇਹਦਾ ਪਿਸਤੌਲ ਅਸੀਂ ਪਹਿਲੇ ਖੋਹ ਲਿਆ ਭਾਜੀ। ਉਸ ਤੋਂ ਬਾਅਦ ਫਿਰ ਅਸੀਂ ਮੁਲਾਜ਼ਮਾਂ ਨੂੰ ਦੇ ਦਿੱਤਾ। ਜਦੋਂ ਮੁਲਾਜ਼ਮ ਆਏ, ਅਸੀਂ ਸ਼ਟਰ ਬੰਦ ਕੀਤਾ, ਪੰਦਰਾਂ ਵੀਹ ਮਿੰਟ ਮੁਲਾਜ਼ਮ ਆਏ ਆ।
ਉਹ ਅਸੀਂ ਮੁਲਾਜ਼ਮਾਂ ਨੂੰ ਹੈਂਡਓਵਰ ਕਰਤਾ। ਜਦੋਂ ਸ਼ਟਰ ਖੋਲ੍ਹਿਆ, ਇੱਕੋ ਬੰਦਾ ਅੰਦਰੋਂ ਮਿਲਿਆ ਭਾਈ, ਦੂਜਾ ਨਹੀਂ ਮਿਲਿਆ ਭਾਜੀ।
ਤੇ ਕਿਹੜਾ ਵ- ਜਿਹੜਾ ਬੰਦਾ, ਉਹਦਾ ਕੀ ਨਾਮ ਹੈ ਜਿਹੜਾ ਹੁਣ ਪੁਲਿਸ ਦੇ ਹਵਾਲੇ ਕੀਤਾ ਤੁਸੀਂ?
ਉਹਦਾ ਨਾਂ ਭਾਜੀ ਬਿੱਲੂ ਆ ਭਾਜੀ, ਉਹਦਾ ਮੋਬਾਈਲਾਂ ਦੀ ਦੁਕਾਨ ਇੱਥੇ ਭਾਜੀ।
ਹਾਂਜੀ।
ਤੇ ਜਦੋਂ ਉੱਥੇ ਆਇਆ ਭਾਜੀ, ਇੱਥੇ ਵੀ ਭਾਜੀ ਅਫਸਰਾਂ ਅੱਗੇ ਬੜਾ ਉਹਨੇ ਗਲਤ ਬਿਹੇਵ ਕੀਤਾ। ਮੈਂ ਤਾਂ ਕਹਿੰਦਾ ਉਹਦੇ ਭਾਜੀ ਮੁਹੱਲੇ 'ਚ ਵੀ ਰਿਪੋਰਟ ਕਢਾਈ ਜੇ, ਉਹਨੇ ਕੀ ਜੈਨੂਅਨ ਕੰਮ ਕੀਤੇ, ਕੀ ਅਨਜੈਨੂਅਨ ਕੰਮ ਕੀਤੇ ਆ। ਇਹ ਭਾਜੀ ਇੱਕ ਨੈਕਸਸ ਹੈਗਾ ਬੜਾ ਵੱਡਾ ਗੈਂਗ ਹੈਗਾ ਭਾਜੀ।
ਕੋਈ ਕਿਸੇ
ਰਿੰਪਲ ਦੇ ਨਾਲ ਭਾਜੀ ਗੈਂਗਸਟਰਾਂ ਦੇ ਪੈਸੇ ਲੱਗਦੇ ਆ। ਕੁੰਵਰ ਵਿਜੇ ਪ੍ਰਤਾਪ ਸਰ ਨੇ ਉਹਨੂੰ ਭਾਜੀ ਫੰਡਿੰਗ 'ਚ ਫੜਿਆ ਸੀ, ਭਾਵੇਂ ਉਹਦਾ ਕੇਸ ਚੱਲਦਾ ਪਿਆ। ਉਹ ਜੋ ਕੋਰਟ ਕਰੇਗੀ, ਕੋਰਟ ਨੂੰ ਪਤਾ ਭਾਜੀ।
ਹੁਣ ਪੁਲਿਸ ਨੂੰ ਆ ਗਈ ਹੈ ਮੌਕੇ ਤੇ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਭਾਜੀ, ਪੁਲਿਸ ਨੂੰ ਰਾਮਬਾਗ ਥਾਣੇ ਲੈ ਗਈ ਭਾਜੀ। ਅਸੀਂ ਹੈਂਡਓਵਰ ਕਰਦਾ।
ਅੱਛਾ ਜੀ।
ਜੋ ਅਸੀਂ ਕਹਿੰਦੇ ਸਾਡੇ ਨਾਲ ਇਨਸਾਫ ਹੋਏ। ਮੇਰੇ ਭਾਜੀ ਬੱਚੇ ਛੋਟੇ, ਅਸੀਂ ਭਾਜੀ ਰੋਟੀ ਕਮਾਉਂਦੇ ਆ, ਅਸੀਂ ਕਹਿੰਦੇ ਧੱਕਾ ਨਹੀਂ, ਪਰ ਇਹ ਬੰਦਾ ਭਾਜੀ ਲੋਕਾਂ ਨੂੰ ਧੱਕੇ ਕਰਦਾ। ਇਹਦੇ ਕੋਲ ਭਾਜੀ ਗੈਂਗ ਬਹੁਤ ਵੱਡਾ, ਗੈਂਗਸਟਰਾਂ ਦੇ ਲਿੰਕ ਹੈਗੇ ਆ, ਕਿਉਂਕਿ ਇੱਥੇ ਪਰਚੇ ਵੀ ਗੈਂਗਸਟਰਾਂ ਦੇ ਹੋਏ ਆ।
ਲੱਗਦਾ ਕਿ ਗਾਂਹ ਵੀ ਤੁਹਾਡੇ ਤੇ ਇਸ ਤਰ੍ਹਾਂ ਕੋਈ ਹਮਲਾ ਹੋ ਸਕਦਾ ਦੁਬਾਰਾ?
ਭਾਜੀ ਮੇਰੇ ਤੇ ਕੱਲ੍ਹ ਨੂੰ ਕੋਈ ਹਮਲਾ ਹੁੰਦਾ, ਉਹਦਾ ਭਾਜੀ ਸਿੱਧਾ ਸਿੱਧਾ ਭਾਜੀ ਜ਼ਿੰਮੇਵਾਰ ਰਿੰਪਲ ਹੋਏਗਾ ਤੇ ਉਹਦੇ ਜਿੰਨੇ ਭਾਈਵਾਲ ਉਹਦੇ ਭਾਈਵਾਲ ਹੈਗੇ ਉਹ ਸਾਰੇ ਹੋਣਗੇ।
ਕੀ ਗੱਲ ਕੀ ਹੋਈ ਸੀਗੀ ਸਾਰੀ?
ਇਹ ਆਇਆ ਭਾਜੀ ਬਾਹਰੋਂ, ਠੀਕ ਹੈ ਜੀ। ਇਹਨੇ ਆਂਦੇ ਪਹਿਲੇ ਕਿਹਾ ਕਿ ਵੀਡੀਓ ਕਿੰਨੇ ਪਾਈ ਜੀ ਰਿੰਪਲ ਖਿਲਾਫ, ਠੀਕ ਹੈ ਜੀ। ਤੇ ਮੈਂ ਕਿਹਾ ਭਾਜੀ ਪਤਾ ਨਹੀਂ ਮੈਨੂੰ ਮੈਨੂੰ ਨਹੀਂ ਪਤਾ। ਤੇ ਉਸ ਤੋਂ ਬਾਅਦ ਇਹ ਕਹਿਣ ਲੱਗ ਪਿਆ ਜੀ, ਗਾਲਾਂ ਗੁਲਾ ਕੱਢਣ ਲੱਗ ਪਿਆ ਵਾ। ਤੇ ਮੈਂ ਇਹਨੂੰ ਕਿੱਦਾਂ ਕਿਹਾ, ਮੈਂ ਭਾਜੀ ਮੈਨੂੰ ਕਿਉਂ ਕੱਢਣ ਲੱਗ ਪਏ ਹੋ? ਸਿੱਧਾ ਇਹਨੇ ਕਿਹਾ ਤੈਨੂੰ ਕੱਢੀ ਪਿਸਤੌਲ ਜੀ ਤੇ ਸਿੱਧੀ ਨੇ ਗੋਲੀ ਚਲਾਤੀ। ਗੋਲੀ ਆਵਾਜ਼ ਸੁਣ ਕੇ ਭਾਜੀ ਆਏ ਆ, ਨਾਲ ਬਾਹਰ ਮੁੰਡਾ ਖਲੋਤਾ ਸੀ, ਉਹਨੇ ਆਂਦੇ ਸਿੱਧਾ ਧੱਕਾ ਦੇ ਦਿੱਤਾ ਵਾ, ਇਹਦੀ ਪਿਸਤੌਲ ਡਿੱਗ ਪਈ ਤੇ ਮੁੜ ਕੇ ਭੱਜਣ ਦੀ ਕੋਸ਼ਿਸ਼ ਇਹਨੇ ਕੀਤੀ, ਫਿਰ ਹੱਥੋਂ ਪਾਈ ਹੋਈ ਸਾਡੀ। ਉਸ ਤੋਂ ਬਾਅਦ ਅਸੀਂ ਅੰਦਰ ਕਰਤਾ, ਦੋ ਜਣੇ ਸੀ।
ਅੱਛਾ ਜੀ, ਤੇ ਹੁਣ ਪੁਲਿਸ ਦੇ ਹਵਾਲੇ ਕਰਤੇ ਆ ਜੀ?
ਹਾਂਜੀ, ਇੱਕ ਜਣਾ ਕੀਤਾ, ਇੱਕ ਭੱਜ ਗਿਆ ਭਾਜੀ।
ਤੇ ਕਿੰਨੇ ਫਾਇਰ ਹੋਏ ਆ ਜੀ?
ਇੱਕੋ ਫਾਇਰ ਹੋਇਆ ਸਰ, ਤੇ ਦੂਜੀ ਵਾਰੀ ਕਰਨ ਲੱਗਾ ਸੀ ਤੇ ਮਤਲਬ ਪਿਸਤੌਲ ਡਿੱਗ ਪਈ ਨਾ, ਬਾਹਰ ਮੁੰਡੇ ਨੇ ਆ ਕੇ ਧੱਕਾ ਦੇ ਦਿੱਤਾ ਉਹਨੂੰ।
ਅੱਛਾ ਜੀ।
ਇੱਥੇ ਡਿੱਗਾ ਜੀ ਭਾਜੀ, ਆਹ ਚਿੱਕੜ ਚੁੱਕੜ ਹੋਇਆ।
ਤੇ ਕੀ ਕੀ ਕਿਲਾ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਉਹ ਜਿਹਾ?
ਭਾਜੀ ਮੈਂ ਉਹ ਡਿੱਗ ਪਿਆ, ਦੇਖੋ ਕੁਰਸੀ ਤੇ ਬਿਲਕੁਲ ਮੈਂ ਡਿੱਗ ਹੀ ਪਿਆ ਨਾ।
ਹਾਂਜੀ।
ਉਹਨੇ ਜਿ- ਜਿੱਦਾਂ ਚਲਾਈ ਉਹਨੇ ਚਲਾਈ ਇੱਦਾਂ ਸਿੱਧੀ ਨੂੰ ਥੱਲੇ ਨੂੰ ਚੱਲੀ ਏ ਤੇ ਮੈਂ ਡਿੱਗ ਪਿਆ ਬਿਲਕੁਲ।
ਬਾਕੀ ਪੂਰੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਬਿਲਕੁਲ ਬਿਲਕੁਲ ਸਰ, ਬਿਲਕੁਲ। ਇਹ ਦੇਖੋ ਨਾ, ਮੈਂ ਕੁਰਸੀ ਦੇਖੋ ਨਾ ਸਰ, ਮੈਂ ਡਿੱਗ ਹੀ
ਹਾਂਜੀ।
ਵੀਡੀਓ ਬਣਾ ਕੇ।
ਪਿਆ ਵਾਂ ਨਾ।
ਆਹ ਦੇਖੋ, ਆਹ ਟੁੱਟਾ ਪਿਆ ਸਭ ਕੁਝ, ਆਹ ਵੀ ਟੁੱਟ ਵੀ ਸਭ ਸਭ ਕੁਝ ਟੁੱਟ ਪਿਆ।
ਇਹ ਦੇਖੋ, ਮੈਂ ਡਿੱਗ ਉਸ ਵੇਲੇ ਮੈਂ ਕਰਕੇ ਆਹ ਦੇਖੋ, ਉਹ ਗੱਲਾ ਵੀ ਖੁੱਲਾ ਜੀ।
ਆਹ ਕੁਰਸੀ ਬੈਠਾ, ਇੱਥੋਂ ਇਹਨੂੰ ਥੱਲੇ ਸੁੱਟਿਆ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਕਰਦੇ ਭਾਜੀ, ਜੇ ਅਸੀਂ ਕੰਮ ਕਰਨ ਦੇ ਆ ਤਾਂ ਦੱਸੋ ਐਦਾਂ ਥੋੜ੍ਹਾ ਕਰ ਸਕਦੇ ਹਾਂ ਆਪਾਂ? ਇਹਨਾਂ ਕੋਲ ਕੰਮ ਕਰਦੇ ਪਏ ਹਾਂ ਤੇ ਹੁਣ ਜੇ ਸਾਡੇ ਤੇ ਹਮਲੇ ਹੋਣ ਲੱਗ ਪਏ, ਫਿਰ ਕਿਸੇ ਨੇ ਵੀ ਨਹੀਂ ਕੰਮ ਕਰਨਾ। ਇਹਨਾਂ ਦੇ ਆਪਸ ਦੇ ਵਿੱਚ ਚਲੋ ਜੋ ਵੀ ਹੈਗਾ ਵਾ, ਤੇ ਸਾਡਾ ਕੀ ਕਸੂਰ ਇਹਨਾਂ 'ਚ?
ਠੀਕ।
ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਭਾਜੀ। ਕੱਲ੍ਹ ਨੂੰ ਅਸੀਂ ਫਿਰ ਸਾਰੇ ਕੰਮ ਹੀ ਛੱਡਾਂਗੇ ਫਿਰ।
ਮਾਮਲਾ ਸੀ ਰਾਮਤਲਾਈ ਚੌਂਕ ਨਾਕੇ 'ਤੇ ਖੜ੍ਹੇ ਸੀ, ਸਾਨੂੰ ਕਿਸੇ ਰਾਹਗੀਰੀ ਨੇ ਆ ਕੇ ਦੱਸਿਆ ਵੀ ਉੱਥੇ ਝਗੜਾ ਹੋ ਰਿਹਾ।
ਕਿਹੜੀ ਜਗ੍ਹਾ ਤੇ ਹੋਇਆ ਜੀ?
ਰਾਮਤਲਾਈ ਚੌਂਕ ਦੇ ਲਾਗੇ ਨਾ ਇੱਕ ਠੇਕਾ ਆ, ਡੀ ਐਸ ਵਾਈਨ ਗਰੁੱਪ ਵਾਲਿਆਂ ਦੇ ਠੇਕੇ ਨੇ, ਉੱਥੇ ਝਗੜਾ ਹੋ ਰਿਹਾ।
ਅੱਛਾ ਜੀ।
ਅਤੇ ਜਦੋਂ ਅਸੀਂ ਉੱਥੇ ਮੌਕੇ 'ਤੇ ਪੁੱਜੇ ਹਾਂ, ਉੱਥੇ ਸਾਨੂੰ ਰਿੱਕੀ ਭੱਲਾ ਜੀ, ਉਹਦੇ ਨਾਲ ਸਾਥੀ ਜਿਹੜਾ ਉੱਥੇ ਮੁੰਡਾ ਸੇਲਮੈਨ ਕੰਮ ਕਰਦਾ, ਉਹ ਸਾਨੂੰ ਮਿਲਿਆ ਅਤੇ ਵੇਖਿਆ ਕਿ ਉੱਥੇ ਅੰਕੇਤ ਨੇ ਉੱਥੇ ਗੋਲੀ ਚਲਾਈ ਆ ਕੇ।
ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਸੀਗੀ ਜਾਂ ਇਹਨਾਂ ਦੇ ਕੋਈ ਚੱਕਰ ਕੀ?
ਨਹੀਂ, ਪੁਰਾਣੀ ਰੰਜਿਸ਼ ਨਹੀਂ ਹੈਗੀ। ਇਹਨਾਂ ਨੇ ਇਹ ਪਤਾ ਲੱਗਾ ਵੀ ਕੋਈ ਅਹ, ਕੋਈ ਆਪੋ ਜਿਹਦੇ ਠੇਕੇਦਾਰਾਂ ਦਾ ਕੋਈ ਹੈਗੀ ਆ, ਕੋਈ ਵੀਡੀਓ ਵਾਇਰਲ ਹੋਣ ਸੰਬੰਧੀ ਕੋਈ ਹੈਗੀ ਇਹੋ ਜਿਹੀ ਗੱਲ। ਬਾਕੀ ਤਸਦੀਕ ਹੋਣ ਤੇ ਸਾਹਮਣੇ ਸਾਰੀ ਗੱਲ ਆਏਗੀ।
ਹਾਂਜੀ, ਕਿੰਨੇ ਜਾਣੇ ਸੀਗੇ ਜੀ?
ਇਹਨਾਂ ਦੇ ਕਹਿਣ ਮੁਤਾਬਕ ਦੋ ਜਣੇ ਆ ਜੀ।
ਅਹ ਕੀ ਨਾਮ ਕੀ ਸਰ ਉਹਨਾਂ ਦੇ?
ਹਾਂ, ਇੱਕ ਅੰਕੇਤ ਆ ਤੇ ਦੂਜੇ ਦਾ ਅਜੇ ਨਹੀਂ ਪਤਾ ਲੱਗਾ, ਉਹਦੀ ਪੁੱਛਗਿੱਛ 'ਚ ਪਤਾ ਲੱਗੂਗਾ ਵੀ ਉਹ ਨਾਲ ਕੌਣ ਸੀ।
ਤੇ ਸਰ, ਜਿਹੜਾ ਹਥਿਆਰ ਹੈ ਉਹ ਕੀ ਲਾਇਸੈਂਸੀ ਹੈ ਕਿ ਜਾਂ ਫਿਰ?
ਨੂੰ ਤਸਦੀਕ ਹੀ ਤਾਂ ਕਰਾਂਗੇ ਜੀ, ਉਹ ਤਸਦੀਕ ਕਰਕੇ ਹੀ ਆ ਵੀ ਉਹ ਜੇ ਲਾਇਸੈਂਸ ਪੇਸ਼ ਕਰਦਾ ਤਾਂ ਫਿਰ ਲਾਇਸੈਂਸ ਹੀ ਹੋਊਗਾ, ਜੇ ਨਹੀਂ ਹੋਊਗਾ ਤਾਂ ਫਿਰ ਦੋ ਨੰਬਰ 'ਚ ਹੋਊਗਾ।
ਤੇ ਮੌਕੇ 'ਤੇ ਹੁਣ ਕੀ ਕੀ ਕਿਹੜੇ ਕਿਹੜੇ ਬੰਦੇ?
ਮੌਕੇ 'ਤੇ ਉਹਨੂੰ ਕਾਬੂ ਕਰ ਲਿਆ ਤੇ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਾਨੂੰਨੀ ਉਹ ਕਰ ਰਹੇ ਹਾਂ ਜੀ।
ਅਹ ਕੋਈ ਗੱਡੀ ਵੀ ਨਾਲ ਬਰਾਮਦ ਹੋਈ ਹੈ ਜੀ?
ਹਾਂ, ਗੱਡੀ ਆ ਜੀ, ਉਹਨਾਂ ਨੇ ਥਾਰ ਗੱਡੀ ਜਿੱਤੇ ਆਏ ਉਹ ਵੀ ਬਰਾਮਦ ਕੀਤੀ ਹੈ।
ਠੀਕ ਹੈ ਜੀ, ਤੇ ਹੁਣ ਮੌਕੇ ਦੀ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੀ ਧਾਰਾ ਦਾ?
ਹੁਣ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਐਫ ਆਈ ਆਰ ਦਰਜ ਕਰ ਰਹੇ ਹਾਂ।